ਉਹ ਭਾਈ, ਹਵਾ ਉੱਧਰ ਨੂੰ ਆ, ਇੱਥੇ ਟਿਕਾ ਕੇ ਖੜ ਜਾਓ। ਜਿੰਨਾ ਚਿਰ ਆਪਣੇ ਕੋਲ ਕੋਈ ਜੇਸੀਬੀ ਜਾਂ ਹੈਡਰ ਦਾ ਪ੍ਰਬੰਧ ਨਹੀਂ ਹੁੰਦਾ, ਮੂਹਰੇ ਟੁੱਟਣਾ ਨਹੀਂ ਉਹ। ਆਪਾਂ ਆਪਣਾ ਜ਼ੋਰ ਲਾਈ ਜਾਂਦੇ ਆ, ਨੁਕਸਾਨ ਕਰਾਈ ਜਾਂਦੇ ਆ। ਆਗੂ ਲੱਗੇ ਹੋਏ ਆ, ਜੇਸੀਬੀਆਂ ਆ ਜਾਂਦੇ, ਹੈਡਰਾਂ ਨੂੰ ਫੇਰ ਭੰਨਣਾ ਪੈਣਾ। ਇਹ ਭੰਨ ਕੇ ਰਹਾਂਗੇ, ਇਹ ਗੱਲ ਸਾਫ਼ ਹੈ। ਇੱਕ ਨਾ ਆਹ ਮੇਰੀ ਗੱਲ ਸੁਣੋ ਧਿਆਨ ਨਾਲ। ਓਏ ਆ ਮੂੰਹਾਂ ਤੇ ਬਈ ਆ ਮੰਗਾ ਕੇ ਲਾ ਲਓ, ਮੱਚਣ ਨਹੀਂ ਦਿੰਦੀ ਮੂੰਹ। ਆ ਚਿੱਟੀ ਜੀ ਕੋਲਗੇਟ ਜੀ ਹੁੰਦੀ ਆ ਜਿਹੜੀ ਬੁਰਸ਼ ਵਾਲੀ, ਦੰਦਾਂ ਵਾਲੀ, ਇਹ ਮੰਗਾ ਕੇ ਲਾ ਲਓ, ਮੂੰਹ ਨਹੀਂ ਮੱਚਣ ਦਿੰਦੀ, ਤਜਰਬਾ ਕਰਕੇ ਦੇਖ ਲਓ। ਹੈ ਸਾਰੇ ਤੁਰਨਗੇ, ਸਾਰੇ ਦਿੱਲੀ ਜਾਣ ਲਈ ਆਏ, ਇੱਥੇ ਕੋਈ ਖੜਨ ਨਹੀਂ ਆਇਆ। ਇਹ ਸਾਰਿਆਂ ਦੀ ਭਾਵਨਾ ਕਰੋ ਇਹੀ ਆ ਵੀ ਦਿੱਲੀ ਜਾਣਾ ਹੈ। ਤੇ ਦਿੱਲੀ ਜਾ ਕੇ ਰਹਾਂਗੇ, ਪਰ ਮੇਰਾ ਵੀਰ ਵਿਉਂਤਬੰਦੀ ਨਾ ਜਾਓ, ਰਣਨੀਤੀ ਬਣਾ ਕੇ ਜਾਇਆ ਜਾਊਗਾ। ਆਹ ਦੇਖ, ਆਪਾਂ ਹੁਣ ਆਪਣੇ ਬੰਦਿਆਂ ਦੇ ਕੋਲੇ ਕੀ ਆਡੀ ਨੂੰ ਸੜ ਦਿੰਦੇ ਚੱਕ ਕੇ ਹੋ ਗਿਆ ਜੀ। ਇਹਦੀ ਵੀ ਕੋਈ ਵਿਉਂਤਬੰਦੀ ਚਾਹੀਦੀ, ਕੋਈ ਹੈਡਰ, ਕੋਈ ਕੋਈ ਨੇੜਲੇ ਪਿੰਡਾਂ ਵਾਲੇ ਜੇਸੀਬੀ, ਕੋਈ ਹੈਡਰਾ ਲਿਆ ਸਕਦੇ ਹੋ ਬਾਈ? ਲੈ ਆਓ ਯਾਰ। ਕੋਈ ਨੇੜੇ ਪਿੰਡਾਂ ਦੇ ਵਿੱਚ ਕੋਈ ਜੇਸੀਬੀਆਂ ਹੈਗੀਆਂ ਉਹ ਲਿਆਓ। ਐ ਨੀ ਇਹ ਜਵਾਨੀ ਪੰਜਾਬ ਦੀ ਐ ਖੜਨ ਵਾਲੀ ਨਹੀਂ ਇਹ। ਇਹ ਤਾਂ ਨਾ ਇਹਨਾਂ ਨੂੰ ਮੈਨੂੰ ਐ ਲੱਗਦਾ ਵੀ ਆਪਾਂ ਨੂੰ ਸੰਘਰਸ਼ ਦਾ ਵਿਆਹ ਜਿੰਨਾ ਚਾਅ ਹੁੰਦਾ ਯਾਰ। ਚਾਅ ਤੇ ਜਵਾਨੀ ਤੁਹਾਨੂੰ ਵੇਖ ਕੇ ਮੱਛਰਦੀ ਆ, ਤੁਹਾਨੂੰ ਵੇਖ ਕੇ। ਉਹ ਮੇਰਾ ਵੀ ਨੁਕਸਾਨ ਨਾ ਵੀ ਕਰਾ ਲਓ, ਮੇਰੀ ਬੇਨਤੀ ਆ।